ਅੱਜ ਦਿੱਲੀ ਤੋਂ ਇਹ ਸਾਰੇ ਪਰਿਵਾਰ ਦੇ ਮੈਂਬਰ ਇੱਥੇ ਪਹੁੰਚੇ ਨੇ ਬਾਪੂ ਜਸਪਾਲ ਸਿੰਘ ਜੀ ਕਾਲੜਾ ਨੂੰ ਮਿਲਣ ਵਾਸਤੇ। ਤੇ ਜਿਹੜਾ ਇਹਨਾਂ ਨੇ ਬਾਈ ਤੇਈ ਸਾਲ ਜੀਵਨ ਕੱਟਿਆ ਸੜਕਾਂ ਦੇ ਉੱਤੇ, ਪਾਰਕਾਂ ਦੇ ਵਿੱਚ, ਬੋਰੀਆਂ ਭਰੀਆਂ ਹੋਈਆਂ ਨੋਟਾਂ ਦੀਆਂ ਵੀ ਬਾਪੂ ਦੇ ਕੋਲੇ ਸੀਗੀਆਂ, ਜਿਹੜਾ ਸੁੱਖ ਆਰਾਮ ਉਹ ਬਾਪੂ ਨੂੰ ਉੱਥੇ ਨਹੀਂ ਮਿਲ ਸਕਿਆ। ਚੰਗੇ ਅਹੁਦਿਆਂ ਤੇ ਚੰਗੇ ਕੰਮਕਾਜ ਵਾਲੇ ਨੇ ਬਾਪੂ ਦੇ ਪੁੱਤ ਆ ਕੇ ਗਏ ਨੇ, ਪਰ ਉੱਥੇ ਬਾਪੂ ਦਾ ਉਹ ਮਾਣ ਸਤਿਕਾਰ ਨਹੀਂ ਕਰ ਸਕੇ। ਐਸੇ ਬਜ਼ੁਰਗ ਕੋਈ ਵੀ ਸੜਕ ਤੇ ਨਾ ਰੁਲਣ ਜਿੱਦਾਂ ਦੀ ਹਾਲਤ 'ਚ ਬਾਪੂ ਜੀ ਸੀ। ਜਦ ਤੱਕ ਅਸੀਂ ਖੁਦ ਨਹੀਂ ਆਪਣੇ ਆਪ ਦੀ ਜ਼ਿੰਮੇਵਾਰੀ ਚੱਕਦੇ, ਖੁਦ ਆਪਣੇ ਆਪ 'ਚ ਬਦਲਾਵ ਨਹੀਂ ਕਰਦੇ, ਖੁਦ ਆਪਣੇ ਭੈਣ ਭਰਾਵਾਂ ਦੀ ਇੱਜ਼ਤ, ਪਿਆਰ, ਸਤਿਕਾਰ, ਉਹਨਾਂ ਦੀ ਸੰਭਾਲ ਨਹੀਂ ਕਰਦੇ, ਓਨਾ ਟਾਈਮ ਹਾਲਾਤ ਨਹੀਂ ਬਦਲਣੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਦਿੱਲੀ ਤੋਂ ਤਿਲਕ ਨਗਰ ਤੋਂ ਇਹ ਸਾਰੇ ਪਰਿਵਾਰ ਦੇ ਮੈਂਬਰ ਇੱਥੇ ਪਹੁੰਚੇ ਨੇ ਬਾਪੂ ਜਸਪਾਲ ਸਿੰਘ ਜੀ ਕਾਲੜਾ ਨੂੰ ਮਿਲਣ ਵਾਸਤੇ। ਤੇ ਬਾਪੂ ਜੀ ਦਾ ਇਹ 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 ਅਸਲ 'ਚ ਪਰਿਵਾਰ ਨੇ ਲੋਕ, ਕਿਉਂਕਿ ਇਹਨਾਂ ਦੇ ਦਿਲ 'ਚ ਕਿਤੇ ਨਾ ਕਿਤੇ ਭਾਵਨਾ, ਇਹਨਾਂ ਦੇ ਪ੍ਰਤੀ ਪਿਆਰ, ਆਪਣਾਪਣ ਨਹੀਂ ਕੌਣ ਆਉਂਦਾ ਐਡੀ ਦੂਰ ਕਿਸੇ ਨੂੰ ਮਿਲਣ ਵਾਸਤੇ। ਅੱਜ ਬਾਪੂ ਦੀ ਚਿਹਰੇ ਤੇ ਰੌਣਕ ਆ, ਜਿਹੜੀ ਚਿਹਰੇ ਤੇ ਸਮਾਈਲ ਆ, ਬਾਪੂ ਜੀ ਦੀ ਸਿਹਤ ਆ, ਉਹ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀ ਆ ਵੀ ਹੁਣ ਇੱਥੇ ਬਾਪੂ ਜਸਪਾਲ ਸਿੰਘ ਜੀ ਚੜ੍ਹਦੀ ਕਲਾ ਦੇ ਵਿੱਚ ਨੇ, ਖੁਸ਼ ਨੇ। ਉੱਥੇ ਜਿਹੜਾ ਇਹਨਾਂ ਨੇ ਬਾਈ ਤੇਈ ਸਾਲ ਜੀਵਨ ਕੱਟਿਆ ਸੜਕਾਂ ਦੇ ਉੱਤੇ, ਪਾਰਕਾਂ ਦੇ ਵਿੱਚ, ਬੋ- ਬੋਰੀਆਂ ਭਰੀਆਂ ਹੋਈਆਂ ਨੋਟਾਂ ਦੀਆਂ ਵੀ ਬਾਪੂ ਦੇ ਕੋਲੇ ਸੀਗੀਆਂ, ਪਰ ਜਿਹੜਾ ਮਾਣ ਸਤਿਕਾਰ, ਜਿਹੜਾ ਪਿਆਰ, ਜਿਹੜਾ ਸੁੱਖ ਆਰਾਮ ਉਹ ਬਾਪੂ ਨੂੰ ਉੱਥੇ ਨਹੀਂ ਮਿਲ ਸਕਿਆ। ਉੱਥੇ ਬਾਪੂ ਦੇ ਆਪਣੇ ਵੀ ਸੀਗੇ, ਧੀਆਂ ਪੁੱਤ ਵੀ ਸੀਗੇ, ਇੱਥੇ ਮਿਲ ਕੇ ਵੀ ਗਏ ਨੇ ਆ ਕੇ ਸਾਡੇ ਕੋਲੇ ਹੁਣ ਬਾਅਦ ਦੇ ਵਿੱਚ। ਐਡੇ ਐਡੇ ਚੰਗੇ ਅਹੁਦਿਆਂ ਤੇ ਚੰਗੇ ਕੰਮਕਾਜ ਵਾਲੇ ਨੇ ਬਾਪੂ ਦੇ ਪੁੱਤ ਆ ਕੇ ਗਏ ਨੇ, ਪਰ ਉੱਥੇ ਬਾਪੂ ਦਾ ਉਹ ਮਾਣ ਸਤਿਕਾਰ ਨਹੀਂ ਕਰ ਸਕੇ। ਬਾਪੂ ਨੂੰ ਜ਼ਰੂਰਤ ਇੱਕ ਪੁੱਤ ਦੀ, ਇੱਕ ਧੀ ਦੀ, ਇੱਕ ਭਰਾ ਦੇ ਪਿਆਰ ਦੀ ਆ, ਆਪਣੇਪਣ ਦੀ ਆ। ਬਾਪੂ ਰੋਟੀ ਖਾਂਦਾ, ਪੈਸੇ ਨਹੀਂ ਖਾਂਦਾ। ਬਾਪੂ ਸੋਨਾ ਨਹੀਂ ਖਾਂਦਾ, ਦਾਲ ਸਬਜ਼ੀ ਖਾਂਦਾ। ਪਰ ਐਸੇ ਬਜ਼ੁਰਗ ਸਾਡੇ ਜਦੋਂ ਸੜਕਾਂ ਤੇ ਰੁਲਦੇ ਦੇਖਦੇ ਆ, ਬੜਾ ਮਨ ਨੂੰ ਦੁੱਖ ਲੱਗਦਾ ਵੀ ਅੱਜ ਸਾਡਾ ਸਮਾਜ ਕਿੰਨਾ ਨਿਰਦਈ ਹੋਈ ਜਾ ਰਿਹਾ, ਕਿੰਨਾ ਬੇਦਰਦ ਹੋਈ ਜਾ ਰਿਹਾ। ਇਹ ਪਰਿਵਾਰ ਨੂੰ ਦਰਦ ਸੀ ਕਿਤੇ ਨਾ ਕਿਤੇ, ਅੱਜ ਤਾਂ ਹੀ ਮਿਲਣ ਵਾਸਤੇ ਇੱਥੇ ਆਏ ਨੇ ਆਪਣੇ ਪਰਿਵਾਰ ਦੇ ਮੈਂਬਰ। ਤੁਹਾਡਾ ਕੋਈ ਰਿਸ਼ਤਾ ਕੋਈ ਨਹੀਂ ਇਹਨਾਂ ਨਾਲ, ਬਸ ਸਿਰਫ ਮਹੱਲੇ ਦੇ ਆ ਨਾ, ਬਸ ਉੱਥੇ ਜਾਣਦੇ। ਦੇਖੋ ਇੱਕ ਮਹੱਲੇ ਦੇ ਨੇ,
ਮੇਰੇ ਪੇਕੇ ਨੇ ਸਰ।
ਤੁਹਾਡੇ ਪੇਕੇ ਨੇ।
ਹਾਂਜੀ, ਮੇਰੇ ਪੇਕੇ, ਮੇਰੇ ਪੇਕੇ ਦਿੱਲੀ ਹੈ।
ਚਲੋ Waheguru ਮਿਹਰ ਕਰਨ ਜੀ, ਐਸੇ ਬਜ਼ੁਰਗ ਕੋਈ ਵੀ ਸੜਕ ਤੇ ਨਾ ਰੁਲਣ ਜਿੱਦਾਂ ਦੀ ਹਾਲਤ 'ਚ ਬਾਪੂ ਜੀ ਸੀ। ਉਹਨਾਂ ਦੇ ਧੀਆਂ ਪੁੱਤਾਂ ਨੂੰ, ਭੈਣ ਭਰਾਵਾਂ ਨੂੰ, ਪਰਿਵਾਰਕ ਮੈਂਬਰਾਂ ਨੂੰ ਸੱਚੇ ਪਾਤਸ਼ਾਹ ਸੁਮੱਤ ਬਖਸ਼ਣ, ਉਹ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਇਦਾਂ ਰੁਲਣ ਨਾ ਦੇਣ।
ਨਹੀਂ ਤਾਂ ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar 'ਚ ਕਿੰਨੇ ਕੁ ਲੋਕਾਂ ਨੂੰ ਰੱਖਿਆ ਜਾ ਸਕਦਾ? ਅੱਜ ਅੱਠ ਸੌ ਮੈਂਬਰ, ਇੱਕ ਦਿਨ ਅੱਠ ਹਜ਼ਾਰ ਬੰਦੇ ਨੂੰ ਵੀ ਰੱਖ ਲਈਏ ਚਾਹੇ ਆਪਾਂ, ਤੇ ਕੀ ਫੇਰ ਇਸ ਸਾਡੇ ਦੇਸ਼ ਦੇ ਵਿੱਚ ਕੋਈ ਸੜਕ ਤੇ ਲਵਾਰਸ ਨਹੀਂ ਹੋਵੇਗਾ? ਜਦ ਤੱਕ ਅਸੀਂ ਖੁਦ ਨਹੀਂ ਆਪਣੇ ਆਪ ਦੀ ਜ਼ਿੰਮੇਵਾਰੀ ਚੱਕਦੇ, ਖੁਦ ਆਪਣੇ ਆਪ 'ਚ ਬਦਲਾਵ ਨਹੀਂ ਕਰਦੇ, ਖੁਦ ਆਪਣੇ ਭੈਣ ਭਰਾਵਾਂ ਦੀ ਇੱਜ਼ਤ, ਪਿਆਰ, ਸਤਿਕਾਰ, ਉਹਨਾਂ ਦੀ ਸੰਭਾਲ ਨਹੀਂ ਕਰਦੇ, ਓਨਾ ਟਾਈਮ ਹਾਲਾਤ ਨਹੀਂ ਬਦਲਣਗੇ। ਇਹੀ ਬੇਨਤੀ ਹੈ ਸਾਡੀ, ਸਾਰੇ ਜਾਣੇ ਧਿਆਨ ਦਿਓ, ਸਾਰੇ ਜਾਣੇ ਆਪਣੀ ਆਪਣੀ ਡਿਊਟੀ ਸਾਂਭੋ, ਜਿਵੇਂ ਸਾਡੇ ਦਾਦੇ ਪੜਦਾਦੇ ਸਾਂਭਦੇ ਸੀ। Waheguru ਜੀ ਕਾ ਖਾਲਸਾ, waheguru ਜੀ।